ਸੋ ਭਾਰਤ ਸਰਕਾਰ ਵੱਲੋਂ ਤਿੰਨ ਹੋਰ ਨਵੇਂ ਬਿੱਲ ਲਿਆਂਦੇ ਗਏ ਨੇ, ਜੋ ਕਿ ਭਾਰਤ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਹਨ। ਇਸ ਦੇ ਵਿੱਚ ਜਿਹੜਾ ਸਭ ਤੋਂ ਵੱਧ ਜਿਹੜਾ ਮੁੱਦਾ ਭਖ ਰਿਹਾ, ਉਹ ਹੈਗਾ ਆ ਟਰੱਕ ਵੀਰਾਂ ਦੇ ਉੱਤੇ ਜਿਹੜਾ ਕਿ ਇੱਕ ਕਾਨੂੰਨ ਲਾਗੂ ਕੀਤਾ ਗਿਆ ਹੈ। ਅਸਲ ਦੇ ਵਿੱਚ ਇਹ ਕਾਨੂੰਨ ਹੈ ਕਿ ਇਸ ਦੇ ਵਿੱਚ ਇਹ ਹੈ ਕਿ ਜੇ ਐਕਸੀਡੈਂਟ ਹੁੰਦਾ ਹੈ ਕਿਸੇ truck driver ਦੁਆਰਾ, ਕਿਸੇ ਟਰੱਕ ਦੁਆਰਾ, ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ ਹੁੰਦਾ ਆ, ਉਸ ਲਿਹਾਜ਼ ਦੇ ਵਿੱਚ truck driver ਨੂੰ ਸੱਤ ਸਾਲ ਦੀ ਕੈਦ ਅਤੇ ਦਸ ਲੱਖ ਦਾ ਜੁਰਮਾਨਾ ਜਿਹੜਾ ਆ ਉਹ ਭਰਨਾ ਪਵੇਗਾ। ਸੋ ਇਸੇ ਕਾਨੂੰਨ ਨੂੰ ਲੈ ਕੇ ਜਿਹੜਾ ਭਾਰਤ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਟਰੱਕ ਡਰਾਈਵਰਾਂ ਦੁਆਰਾ, ਅਤੇ ਆਪਾਂ ਦੇਖਿਆ ਕਿ ਡੀਜ਼ਲ ਅਤੇ ਪੈਟਰੋਲ ਦੀ ਸਪਲਾਈ ਜਿਹੜੀ ਸੀਗੀ ਜਮਾਂ ਹੀ ਬੰਦ। ਸੋ ਬਾਕੀ ਹੋਰ ਵੀ ਕਾਨੂੰਨਾਂ ਦੇ ਵਿੱਚ ਸੁਧਾਰ ਕੀਤਾ ਗਿਆ ਹੈ, ਯਾਨੀ ਕਿ ਜੇ ਕੋਈ ਅਠਾਰਾਂ ਸਾਲ ਤੋਂ ਘੱਟ ਲੜਕੀ ਦੇ ਨਾਲ ਕੋਈ ਰੇਪ ਕਰਦਾ ਹੈ ਤਾਂ ਉਸ ਨੂੰ ਸਜ਼ਾਏ ਮੌਤ ਦਾ ਹੁਣ ਜਿਹੜਾ ਹੈ ਕਾਨੂੰਨ ਉਹ ਬਣਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇੱਕ ਹੋਰ ਕਾਨੂੰਨ ਬਣਾਇਆ ਗਿਆ ਜਿਸ ਦੇ ਵਿੱਚ ਹੁਣ ਜੇਕਰ ਕੋਈ ਭੀੜ ਵਿੱਚ ਆ ਕੇ ਕਿਸੇ ਨੂੰ ਮਾਰਦਾ ਹੈ ਤਾਂ ਉਹਨਾਂ ਉੱਤੇ ਵੀ ਜਿਹੜੀ ਹੈ ਕਾਰਵਾਈ ਪ੍ਰੋਪਰ ਹੋਏਗੀ ਅਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਤੱਕ ਹੋ ਸਕਦੀ ਹੈ। ਬਾਕੀ ਤੁਹਾਡਾ ਇਹਨਾਂ ਕਾਨੂੰਨਾਂ ਬਾਰੇ ਕੀ ਵਿਚਾਰ ਹੈ? ਸਪੈਸ਼ਲੀ ਜੋ truck driver ਹੜਤਾਲ ਦੇ ਉੱਤੇ ਹਨ, ਉਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।